ਮਾਘ ਦੇ ਮਹੀਨੇ ਦੀ ਸ਼ੁਰੂਆਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਮੱਥਾ ਟੇਕ ਕੇ ਕੀਤੀ। ਲਓ ਤੁਸੀਂ ਵੀ ਦਰਸ਼ਨ ਕਰੋ ਜੀ ਇਸ ਪਵਿੱਤਰ ਦਿਹਾੜੇ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਗੁਰਦੁਆਰਾ ਸਾਹਿਬ ਵਿਖੇ ਪਾਲਕੀ ਸਾਹਿਬ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰਪੁਰਬ ਦੇ ਵਿੱਚ ਹੋਣ ਵਾਲੀਆਂ ਪ੍ਰਭਾਤ ਫੇਰੀਆਂ, ਜੋ ਪਾਲਕੀ ਸਾਹਿਬ ਆ, ਉਹਨਾਂ ਦੀ ਅਸੀਂ ਸਾਫ਼ ਸਫਾਈ ਕਰ ਰਹੇ ਹਾਂ। ਇਹਨੂੰ ਅਸੀਂ ਸਜਾਵਾਂਗੇ ਹੁਣ ਤੇ ਲੱਗੇ ਹੋਇਆ ਜਗਤਾਰ ਵੀਰਾ ਲੱਗਿਆ ਹੋਇਆ, ਮਨਦੀਪ ਵੀਰਾ ਲੱਗਿਆ ਹੋਇਆ, ਮੈਂ ਨਾਲ ਹੋਰ ਸਾਡੇ ਸੇਵਾਦਾਰ ਉਹ ਖੜੇ ਨੇ, ਚਾਹ ਪਾਣੀ ਦਾ ਅਰੇਂਜਮੈਂਟ ਕਰ ਰਹੇ ਨੇ। ਸੋ ਅਸੀਂ ਪਾਲਕੀ ਸਾਹਿਬ ਦੀ ਸਫਾਈ ਕਰ ਰਹੇ ਹਾਂ ਤੇ ਨਾਲ ਤਿਆਰ ਕਰ ਰਹੇ ਹਾਂ। ਸੋ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਲਓ ਜੀ, ਲਾਈਟਿੰਗ ਤਾਂ ਬਹੁਤ ਅੱਛੀ ਲੱਗ ਰਹੀ ਆ ਪਾਲਕੀ ਸਾਹਿਬ ਤੇ। ਦੇਖੋ ਹੈਂ, ਗੁਰੂ ਮਹਾਰਾਜ ਜੀ ਐ ਸਜ ਰਹੇ ਨੇ ਵਿੱਚ, ਤੇ ਤੁਹਾਨੂੰ ਲੜੀਆਂ ਲਾ ਕੇ ਵੀ ਦਿਖਾਉਂਦੇ ਹਾਂ। ਦੇਖੋ ਤਾਂ ਡੈਕੋਰੇਸ਼ਨ ਆਪਾਂ ਕੰਪਲੀਟ ਕੀਤੀ ਹੈ ਜੀ ਪਾਲਕੀ ਸਾਹਿਬ ਦੀ ਉਹਨਾਂ ਚਾਰੇ ਪਾਸਿਓਂ। ਕਰੋ ਦਰਸ਼ਨ ਜੀ ਬਾਬਾ ਜੀ ਦੇ। ਵਾਹਿਗੁਰੂ ਵਾਹਿਗੁਰੂ। ਲਓ ਕਰੋ ਦਰਸ਼ਨ। ਬਹੁਤ ਜਨਮ ਵਿਛਰੇ ਥੇ ਮਾਧ ਹੋਏ ਜਨਮ ਤੁਮਾਰੇ ਲੇਖੇ। ਲਓ ਜੀ ਕਰੋ ਦਰਸ਼ਨ। ਸਾਰੀ ਸੰਗਤ ਨੂੰ ਬੇਨਤੀ ਆ ਕਿ ਕੱਲ ਤੋਂ ਪੰਦਰਾਂ ਜਨਵਰੀ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਹੋ ਰਹੀਆਂ ਨੇ। ਸੋ ਹੁਮ ਹੁਮਾ ਕੇ ਪਹੁੰਚ ਕੇ ਪ੍ਰਭਾਤ ਫੇਰੀਆਂ ਦੇ ਵਿੱਚ ਹਾਜ਼ਰੀ ਲਗਵਾਉਣੀ ਆ। ਪੱਚੀ ਤਰੀਕ ਨੂੰ ਨਗਰ ਕੀਰਤਨ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਅੱਜ ਤਾਂ ਵਿਰਾਟ ਉੱਠ ਕੇ ਬੈਠਾ ਹੈ, ਤਾਂ ਗਿਆ ਸੀਗਾ ਗੁਰਦੁਆਰੇ ਵੀ ਗਿਆ ਸੀ ਅੱਜ, ਹੈ ਨਾ? ਹੈਂ ਉਹ ਅਨਮੋਲ ਤੇ ਘੁੱਗੂ ਉੱਠੇ ਕਿ ਸੁੱਤੇ ਪਏ ਆ?
ਸੁੱਤੇ ਪਏ ਆ।
ਲੈ ਲੈ, ਉਹ ਸੁੱਤੇ ਹੀ ਪਏ ਆ। ਮੰਮਾ ਤੇਰੀ ਨਾਨੀ ਮੰਮਾ ਕੋਲ, ਮੰਮੀ ਉੱਪਰ ਗਏ ਹੋਣੇ ਹਨਾ। ਚਲੋ ਆਪਾਂ ਤਾਂ ਰੋਟੀ ਖਾਈਏ, ਰੋਟੀ ਖਾ ਕੇ ਫਿਰ ਨਹਾ ਕੇ ਤਿਆਰ ਹੋਈਏ। ਅੱਜ ਮਾਘ ਮਹੀਨੇ ਦੀ ਸੰਗਰਾਂਦ, ਅੱਜ ਨਹਾਉਣਾ, ਠੀਕ ਆ, ਸਮਝਿਆ? ਲਓ ਜੀ, ਮਾਘ ਮਹੀਨੇ ਦੀ ਪਵਿੱਤਰ ਸੰਗਰਾਂਦ ਦੀਆਂ ਆਪ ਸਭ ਨੂੰ ਬਹੁਤ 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 ਮੁਬਾਰਕਾਂ। ਤੇ ਇਸ ਮ- ਪ੍ਰਮਾਤਮਾ ਕਰੇ ਇਸ ਮਹੀਨੇ ਵਿੱਚ ਤੁਹਾਨੂੰ ਖੁਸ਼ੀਆਂ ਖੇੜੇ ਪ੍ਰਾਪਤ ਹੋਣ ਤੇ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇ। ਸੋ ਧੰਨਵਾਦ
ਜੀ। ਆਪਾਂ ਛਕਣ ਲੱਗੇ ਹਾਂ ਜੀ ਪ੍ਰਸ਼ਾਦਾ ਸਵੇਰ ਦਾ। ਆਲੂ ਵਾਲਾ ਪਰੌਂਠਾ ਵਾ, ਨਾਲ ਪਨੀਰ ਦੀ ਸਬਜ਼ੀ, ਮਟਰ ਪਨੀਰ ਦੀ, ਤੇ ਨਾਲ ਖੀਰ। ਕਹਿੰਦੇ ਹੁੰਦੇ ਆ ਨਾ ਪੋਹ ਰਿੱਧੀ ਮਾਹ ਖਾਧੀ, ਤੇ ਕੱਲ ਪੋਹ ਵਿੱਚ ਬਣਾਈ ਸੀ, ਅੱਜ ਮਾਘ ਦੇ ਵਿੱਚ ਖਾਣ ਲੱਗੇ ਆ ਜੀ, ਹਨਾ, ਨਾਲ ਪਾਣੀ। ਤੇ ਆਜੋ ਛਕੋ ਜੀ ਤੁਸੀਂ ਵੀ ਪ੍ਰਸ਼ਾਦਾ।
ਮਾਰਨਿੰਗ, ਗੁੱਡ ਮਾਰਨਿੰਗ। ਲਓ ਜੀ, ਮਨਵੀਰ ਵੀ ਉੱਠ ਗਿਆ, ਹੂੰ ਨਾਲ ਲੱਡੂਆਂ ਵਾਲੀ ਟੋਪੀ ਪਾ ਕੇ ਤੇ ਤਿਆਰ ਹੋ ਗਿਆ, ਹਨਾ।
ਆ ਤੇ ਆਹ ਦੇਖ ਲਓ, ਹਾਂ ਪਹਿਲਾਂ ਉੱਠਿਆ ਜੀ, ਹੁਣ ਸੌਣ ਲੱਗ ਗਿਆ। ਓਏ ਉੱਠ ਕੇ ਨਹਾ ਚੱਲ, ਨਹਾ ਕੇ ਤਾਂ ਜਾਈ ਉੱਪਰ ਕੋਠੇ ਤੇ, ਠੀਕ ਆ? ਇਹਨੂੰ ਠਾਲ ਗੁੱਗੂ, ਮਾਰ ਦੇ ਮੁੱਕਾ। ਆਹ ਦੇਖੋ ਭੱਜ ਲਿਆ। ਉੱਠ ਜਾ, ਉੱਠ, ਤੈਨੂੰ ਲਕੋਮਾ ਵਿੱਚ, ਉੱਠ ਉੱਠ। ਆ ਲਓ ਜੀ, ਅਨਮੋਲ ਵੀ ਉੱਠ ਗਈ। ਅਨਮੋਲ ਗੁੱਡ ਮਾਰਨਿੰਗ। ਹਾਂ ਵਾਸੀਆਂ ਲੈ ਆਈ। ਅੱਜ ਮਾਘੀ ਦੀ ਸੰਗਰਾਂਦ ਆ, ਮਾਘੀ ਦੀ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਨੂੰ ਵੀ।
ਹਾਂ ਅੱਜ ਤਾਂ ਅੱਜ ਤਾਂ ਖੀਰ ਖੀਰ ਬਣਾਈ ਹੋਈ ਹੈ ਤੇਰੀ, ਖੀਰ ਖਾ ਲਈ ਖੀਰ।
ਉਹੀ ਤਾਂ ਮੈਂ ਵੇਟ ਕਰਦੀ ਆ ਤੇ ਖਾਣ ਦੀ ਕਰਦੀ, ਦਿੰਦੇ ਹੀ ਨਹੀਂ ਗੇ।
ਨਾ ਕੋਈ ਨਹੀਂ, ਦੇ ਦਿੰਦੇ ਆ। ਤੈਨੂੰ ਟੀਵੀ ਦੇਖਣ ਤੋਂ ਵਿਹਲ ਮਿਲੇ ਤਾਂ ਹੀ ਆ, ਤਾਂ ਹੀ ਤੈਨੂੰ ਦਈਏ। ਹਾਂ ਕਿਉਂ ਵੀ ਤੁਸੀਂ ਵੀ ਖਾ ਲਿਓ, ਠੀਕ ਆ ਖੀਰ, ਠੀਕ ਆ? ਅੱਜ ਖੀਰ ਬਣੀ ਹੋਈ ਆ, ਪੋਰ ਇੱਦੀ ਮਾਂ ਖਾਧੀ, ਅੱਜ ਮਾਘ ਦੇ ਖਾ ਲਿਓ, ਠੀਕ ਆ? ਲਓ ਜੀ, ਆਪਾਂ ਤਾਂ ਹੋ ਗਿਆ ਰੈਡੀ ਕੰਮ ਤੇ ਜਾਣ ਵਾਸਤੇ ਨਹਾ ਨੂੰ ਕੇ। ਤੇ ਚਲੋ ਠੀਕ ਆ ਅਨਮੋਲ, ਬਾਏ, ਦੁਪਹਿਰੇ ਮਿਲਦੇ ਆ। ਬਾਏ ਗੁੱਗੂ, ਬਾਏ। ਉਹਨੂੰ ਬਰਾੜ ਨੂੰ ਠਾਲ ਲਈ। ਉਹ ਤੂੰ ਇੱਥੇ ਨਾ ਵੜ। Bye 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 bye, ਮਿਲਦੇ ਆ ਦੁਪਹਿਰ ਨੂੰ, ਬਾਏ। ਆ ਬਨਾਨਾ ਖਾ ਲਈ, ਖਾ ਲਈ, ਖਾ ਲਈ, ਖਾ ਲਈ, ਖਾ ਲਈ।
ਲਓ ਜੀ, ਅੱਜ ਵੀ ਮੈਂ ਨਿਕਲਿਆ ਹੋਇਆ ਮਾਰਕੀਟ ਕਰਨ ਤੇ ਅੱਜ ਵੀ ਬਹੁਤ ਜ਼ਿਆਦਾ ਠੰਡ ਆ ਬਾਹਰ, ਬਹੁਤ ਜ਼ਿਆਦਾ ਠਾਰ ਆ ਤੇ ਅੱਜ ਮੈਂ ਟੋਪੀ ਪਾਉਣੀ ਭੁੱਲ ਗਿਆ, ਬਹੁਤ ਜ਼ਿਆਦਾ ਠੰਡ ਆ। ਚਲੋ ਦੇਖਦੇ ਆ, ਕੰਮ ਕਰਦੇ ਆ, ਫਿਰ ਮਿਲਦੇ ਆ ਹਨਾ ਘਰ ਜਾ ਕੇ। ਲਓ ਜੀ, ਠੰਡ ਬਹੁਤ ਜ਼ਿਆਦਾ ਸੀ ਤੇ ਥੋੜ੍ਹੀ ਥੋੜ੍ਹੀ ਧੁੱਪ ਵੀ ਨਿਕਲ ਆਈ ਆ ਯੂਨੀਵਰਸਿਟੀ ਵਿੱਚ, ਤੇ ਯੂਨੀਵਰਸਿਟੀ ਵਿੱਚ ਦੀ ਨਿਕਲ ਰਿਹਾ ਸੀਗਾ ਤੇ ਦੁੱਧ ਦਾ ਲੰਗਰ ਲੱਗਿਆ ਹੋਇਆ ਸੀਗਾ। ਮੈਂ ਕਹਿੰਦਾ ਮਜ਼ਾ ਹੀ ਆ ਗਿਆ। ਬਾਬਾ ਜੀ ਨੇ ਸੁਣ ਲਈ, ਉਹਨਾਂ ਨੇ ਕਿਹਾ ਵੀ ਠੰਡ ਵਿੱਚ ਬੰਦਾ ਜਾ ਰਿਹਾ, ਇਹਨੂੰ ਗਰਮ ਗਰਮ ਦੁੱਧ ਛਕਾਓ। ਆਓ ਜੀ ਛਕੋ ਬਦਾਮਾਂ ਵਾਲਾ ਦੁੱਧ।
ਲਓ ਜੀ, ਆਪਾਂ ਪਹੁੰਚ ਗਏ ਜੀ ਘਰੇ। ਅੱਜ ਤਾਂ ਚਾਰ ਹੀ ਵੱਜ ਗਏ ਨੇ ਤੇ ਘੁੱਗੂ ਭੁਜੀਆ ਖਾਂਦਾ ਪਿਆ। ਉਹ ਤੇਰੀ ਓਏ, ਤੂੰ ਰੋਟੀ ਰਾਟੀ ਖਾਂਦੇ ਨਹੀਂ ਤੁਸੀਂ ਹੈਂ? ਭੁਜੀਆ ਕਦੇ ਉਹ ਕਦੇ ਉਹ। ਆ ਮੂੰਗਫਲੀ ਵੀ ਖਾਧੀ ਹੋਈ ਆ, ਇਹ ਕਿਹਨੇ ਖਾਧੀ ਆ?
Doctor.
ਹੈਂ
Doctor.
ਕਿਹਨੇ? ਬਰਾੜ ਨੇ?
Ah,
ਬਰਾੜ ਤਾਂ ਮੈਨੂੰ ਲੱਗਦਾ ਉੱਪਰ ਆ ਕੋਠੇ ਤੇ ਪਤੰਗ ਚੜਾਉਂਦਾ ਉਹ।
ਮਾਮੂ ਹੈ।
ਹਾਂ ਅੱਛਾ ਜੀ,
ਮਾਮੂ ਹੈ। ਮਾਮੂ।
ਬਰਾੜ ਕਿੱਥੇ ਸੀਗਾ? ਹੈਂ ਅੱਛਾ ਚੱਲ ਦੇਖਦੇ ਆ। ਤੁਸੀਂ ਉੱਪਰ, ਤੁਸੀਂ ਵੀ ਉੱਪਰ ਸੀਗੇ?
ਚਾਪੀ ਚਾਪੀ।
ਹਾਂ ਹਾਂ, ਟੋਪੀ ਸੁੰਦਰ ਹੈ ਤੇਰੀ, ਟੋਪੀ ਸੁੰਦਰ। ਤੂੰ ਤੂੰ ਵੀ ਉੱਪਰ ਸੀਗਾ?
ਦਾਦੀ।
ਤੂੰ ਵੀ ਪਤੰਗ ਚੜਾ ਰਿਹਾ ਸੀ? ਹੈਂ ਹੈਂ
ਬਾਬਾ ਜੀ, ਬਾਬਾ ਜੀ।
ਉੱਪਰ ਸੀਗਾ ਤੂੰ?
ਹੂੰ।
ਚੱਲ ਮੈਂ ਵੀ ਰੋਟੀ ਖਾ ਲਵਾਂ, ਠੀਕ ਆ।
ਲਓ ਜੀ, ਆਪਾਂ ਛਕ ਰਹੇ ਹਾਂ ਜੀ ਪ੍ਰਸ਼ਾਦਾ ਦੁਪਹਿਰ ਦਾ। ਚਾਰ ਹੀ ਵੱਜ ਗਏ ਨੇ, ਸਾਢੇ ਚਾਰ ਹੀ ਸੌਰੀ।
ਰੋਟੀ ਆ, ਨਾਲ ਸਾਗ ਆ ਜੀ। ਹੂੰ ਪੋਹ ਰਿੱਧੀ ਮਾਘ ਖਾਧੀ ਵਾਲਾ ਉਹਦੇ ਵਿੱਚ ਬਣਾਇਆ ਸੀ ਤੇ ਮਾਘ ਦੇ ਵਿੱਚ ਖਾ ਰਹੇ ਹਨਾ ਗੁੱਗੂ। ਨਾਲ ਰੱਖ ਲਿਆ ਆਪਾਂ ਪਾਣੀ ਤੇ ਆਪਣਾ ਘੁੱਗੂ ਵੀ ਬੈਠਾ ਖਾ ਰਿਹਾ ਤੇ ਨਾਲ ਨਾਲ ਦੇਖ ਰਿਹਾ ਚਾਰ ਸਾਹਿਬਜ਼ਾਦੇ ਫਿਲਮ ਹਨਾ। ਓਏ ਆ ਜਾ ਆ ਜਾ ਆ ਜਾ, ਥੱਲੇ ਕਿਉਂ ਲੁੱਟ ਗਿਆ? ਆ ਜਾ ਆ ਜਾ ਖਾਈਏ, ਆ ਜਾ ਆ ਜਾ ਆ ਜਾਓ।
ਨਹੀਂ। ਨਹੀਂ।
ਨਹੀਂ ਕਿਉਂ? ਆ ਜਾ ਖਾਈਏ। ਵਿਰਾਟ ਜੀ ਆ ਗਏ, ਕਿੱਥੇ ਸੀ ਅੱਜ?
ਉੱਪਰ ਚੱਲਿਆ ਮੈਂ ਬਾਹਰ।
ਉੱਪਰ ਨਾਲ ਦਾਦੀ ਕਹਿੰਦੇ ਕਹਿੰਦੇ ਜਸਮੋਲ ਕੇ ਘਰੇ ਗਿਆ।
ਉਹ ਬਾਅਦ ਚੋਂ ਗਿਆ ਸੀ, ਆ ਗਿਆ ਫਿਰ ਮੈਂ ਉੱਧਰ।
ਅੱਛਾ, ਹੁਣ ਫੇਰ ਉੱਪਰ ਚੱਲਿਆ ਜੀ। ਅੱਜ ਟਿਊਸ਼ਨ ਗਈ ਹੋਈ ਸੀ ਤੇ ਟਿਊਸ਼ਨ ਤੋਂ ਆ ਗਈ ਆ। ਅਨਮੋਲ, ਇੰਨੇ ਦਿਨਾਂ ਬਾਅਦ ਟਿਊਸ਼ਨ ਜਾ ਕੇ ਕਿੱਦਾਂ ਲੱਗਿਆ? ਕਿੱਦਾਂ ਲੱਗਿਆ ਦੱਸੋ?
ਵਧੀਆ ਲੱਗੇ।
ਕੱਲ ਤੋਂ ਮੈਡਮ ਜੀ ਸਕੂਲ ਵੀ ਲੱਗ ਰਹੇ ਆ। ਹੁਣ ਤਾਂ ਸਕੂਲ ਤਾਂ ਅੱਜ ਹੀ ਖੁੱਲ ਗਏ ਸੀਗੇ, ਪਰ ਤੁਸੀਂ ਗਏ ਨਹੀਂ।
ਮਨ ਹੀ ਨਹੀਂ ਕਰਦਾ।
ਹਾਂ, ਜਾਣਾ ਤਾਂ ਪੈਣਾ ਹੀ ਆ, ਜਾਣਾ ਤਾਂ ਪੈਣਾ ਹੀ ਆ।
ਇੰਨੀ ਠੰਡ ਵਿੱਚ ਸਾਨੂੰ ਮਨ ਹੀ ਨਹੀਂ ਕਰਦਾ।
ਆਹ ਦੇਖ ਘੁੱਗੂ, ਉਹ ਬੜੇ ਆਰਾਮ ਨਾਲ ਸੁੱਤਾ ਪਿਆ ਵਾ। ਘੁੱਗੂ ਚਲੋ ਸੁੱਤਾ ਪਿਆ ਜੀ। ਤੇ ਮੈਂ ਹੈਂ
ਤੁਸੀਂ ਘਰੇ ਸੀਗੇ? ਤੁਸੀਂ ਕਦੋਂ ਆਏ ਇੱਥੇ?
ਮੈਂ ਸੀਗਾ ਘਰੇ, ਇੱਥੇ ਹੀ ਆ।
ਹੈ ਕਦੋਂ?
ਮੈਂ ਆਇਆ ਤਾਂ ਹੈ ਹੁਣੇ ਜਾ ਕੇ, ਤੇਰੇ ਮੂਹਰੇ ਮੂਹਰੇ ਆਇਆ, ਤੈਨੂੰ ਪਤਾ ਹੀ ਨਹੀਂ ਲੱਗਿਆ।
ਅੱਛਾ,
ਤੂੰ ਤਾਂ ਬੈਠੀ ਰਹਿੰਦੀ ਟੀਵੀ ਦੇਖਦੀ, ਤੈਨੂੰ ਪਤਾ ਹੀ ਨਹੀਂ ਕੁਛ ਦਾ ਕੁਛ।
ਮੈਂ ਅੰਦਰ ਆਈ ਨਹੀਂ।
ਚੱਲ ਬੈਠ, ਮੈਂ ਆਉਣਾ। ਜੀ ਭਾਈ ਸਾਹਿਬ ਕੋਠੇ ਤੋਂ ਉਤਰ ਕੇ ਆ ਗਏ। ਕਿੰਨੇ ਪਤੰਗ ਚੜਾਏ ਅੱਜ?
ਸੰਡੇ ਨੂੰ ਬਾਹਰ ਲਾਵਾਂਗੇ ਪਤੰਗ।
ਅੱਛਾ, ਹੁਣ ਸੰਡੇ ਨੂੰ ਦੁਬਾਰਾ ਚੜਾਉਂਗੇ ਹੈਂ? ਤੇ ਜਿਹੜੇ ਭਾਈ ਸਾਹਿਬ ਸਪੀਕਰ ਉੱਪਰ ਲੈ ਗਏ ਸੀ ਉਹ ਕਿੱਥੇ ਆ? ਥੱਲੇ ਲੈ ਕੇ ਆਓ ਉਹਨਾਂ ਨੂੰ, ਠੀਕ ਆ? ਕਹਿਣਾ ਸੀਗਾ ਮਨ ਨੂੰ ਤਾਂ ਛੱਡ ਕੇ ਜਾਓ, ਠੀਕ ਆ? ਕਿੰਨੇ ਚੜਾਏ ਅੱਜ ਪਤੰਗ ਫਿਰ? ਅੱਜ ਵੀ ਚੜਾਏ? ਮਾਘੀ ਮਨਾਈ ਪੂਰੀ ਹੈ। ਚੱਲ ਵਧੀਆ ਵਧੀਆ, ਹੁਣ ਆਰਾਮ ਕਰ ਲਾ, ਆਰਾਮ ਕਰ ਲਾ।
ਸਾਰੇ ਖਤਮ ਕਰ।
ਲਓ ਜੀ, ਅੱਜ ਤਾਂ ਬਣ ਰਹੀਆਂ ਨੇ ਗਰਮ ਗਰਮ ਮੱਕੀ ਦੀਆਂ ਰੋਟੀਆਂ। ਹੈਂ, ਮੰਮੀ ਲੱਗੇ ਹੋਏ ਆ ਬਣਾਉਣ ਗੋਲ ਗੋਲ, ਕਿਉਂਕਿ ਨਾਲ ਬਣਿਆ ਹੋਇਆ ਹੈਂ ਹੋਰ ਇਹਦੀ ਮਾਘ ਮਾਘ ਖਾਧੀ ਵਾਲਾ ਸਾਗ। ਅੱਜ ਲਵਾਂਗੇ ਨਜ਼ਾਰੇ ਮੱਕੀ ਦੀ ਰੋਟੀ ਨਾਲ ਸਾਗ ਤੇ ਨਾਲ ਹੋਊਗੀ ਖੀਰ। ਹੂੰ ਕਰਾਂਗੇ ਇੰਜੋਏ। ਲਓ ਜੀ, ਘੁੱਗੂ ਵੀ ਉੱਠ ਗਿਆ ਹੈਨਾ, ਘੁੱਗੂ ਵੀ ਉੱਠ ਕੇ ਬਾਹਰ ਆ ਗਿਆ ਤੇ ਆਪਣਾ ਫੇਵਰੇਟ ਗੁਰੂ ਰਵਿਦਾਸ ਜੀ ਦੇ ਸ਼ਬਦ ਸੁਣ ਰਿਹਾ। ਕੀ ਲੈਣਾ ਸਵਰਗਾ ਤੋਂ, ਸਾਡੇ ਗੁਰੂ ਦੀ ਕਾਂਛੀ ਸੋਹਣੀ, ਹੈ ਨਾ? ਇਹ ਨਾਲ ਨਾਲ ਭੰਗੜਾ ਵੀ ਪਾਉਂਦਾ ਹੁੰਦਾ। ਹੂੰ ਚਲੋ ਦੇਖੋ ਦੇਖੋ ਜੀ, ਮੈਂ ਤੇ ਗੁਰਪ੍ਰੀਤ ਆਏ ਸੀਗੇ ਥੋੜਾ ਸੈਰ ਕਰਨ ਵਾਸਤੇ ਬਾਹਰ, ਤੇ ਇਸ ਕਰਕੇ ਚੱਲ ਤੁਰਦੇ ਤੁਰਦੇ ਨਾਲ ਦੁੱਧ ਲਿਆਵਾਂਗੇ। ਪਰ ਬਾਹਰ ਤਾਂ ਬਹੁਤ ਜ਼ਿਆਦਾ ਧੁੰਦ ਆ, ਬਹੁਤ ਜ਼ਿਆਦਾ ਠੰਡ ਆ, ਸੋ ਲੁੱਕ ਕੇ ਰਹੋ ਸਾਰੇ ਜਣੇ। ਜੇ ਜ਼ਰੂਰੀ ਕੰਮ ਆ ਤਾਂ ਹੀ ਬਾਹਰ ਨਿਕਲੋ। ਤੇ ਬੱਚੇ ਵੀ ਜਿੱਦ ਕਰਦੇ ਸੀ ਨਾਲ ਆਉਣ ਨੂੰ, ਇਸ ਕਰਕੇ ਅਸੀਂ ਲੈ ਕੇ ਨਹੀਂ ਆਏ ਉਹਨਾਂ ਨੂੰ।
ਤੇ ਬਹੁਤ ਜ਼ਿਆਦਾ ਠੰਡ ਆ ਬਾਹਰ। ਚਲੋ ਮਿਲਦੇ ਹਾਂ ਜਾ ਕੇ ਬੱਚਿਆਂ ਨੂੰ ਘਰੇ। ਜੀ ਆਪਾਂ ਪਹੁੰਚੇ ਹਾਂ ਜੀ ਘਰੇ ਤੇ ਇਹ ਦੇਖ ਲਓ ਸਾਡਾ ਸਵਾਗਤ ਮੋਟਰਸਾਈਕਲ ਤੇ ਲਿਟ ਕੇ ਕੀਤਾ। ਪੁੱਤ ਠੰਡ ਕਿੰਨੀ ਆ ਤੇ ਤੂੰ ਇੱਥੇ ਕੀ ਲਿਟਿਆ ਕਰਦਾ? ਆਹ ਫੜ ਚਾਬੀ ਫੜ, ਉਹ ਲੌਕ ਲਾਤਾ ਮੈਂ, ਚਾਬੀ ਫੜ ਤੇ ਅੰਦਰ ਜਾ ਕੇ ਟੰਗ, ਠੀਕ ਆ? ਆ ਜਾ। ਬਹੁਤ ਠੰਡ ਆ ਬਾਹਰ, ਬਹੁਤ ਠੰਡ ਆ। ਅਸੀਂ ਠੰਡ ਚੋਂ ਆਏ ਆ ਬਾਹਰ, ਬਹੁਤ ਜ਼ਿਆਦਾ ਠੰਡ ਆ, ਤਾਂ ਅਸੀਂ ਤੈਨੂੰ ਲੈ ਕੇ ਗਏ। ਵਧੀਆ, ਚੱਲ ਆ ਜਾ, ਚਲੋ ਅੰਦਰ, ਚਲੋ ਚਲੋ।
ਮੈਨੂੰ ਲੱਗਿਆ ਰੀਅਲ ਪੀਜ਼ਾ ਲੈ ਕੇ ਆਉਂ।
ਹਾਂਜੀ ਜੀ, ਹਾਂਜੀ ਆ ਤੁਹਾਡੇ ਲਈ ਥੋੜ੍ਹਾ ਜਿਹਾ ਖਾਣ ਦਾ ਸਮਾਨ ਲਿਆਂਦਾ, ਖਾ ਲਓ, ਠੀਕ ਆ? ਹਾਂ, ਲੜਨਾ ਨੀਗਾ। ਹਾਂਜੀ ਆ ਤੁਸੀਂ ਲਾ ਤਾਂ ਲੈ ਗਾਣੇ ਉਹਦੇ, ਉਹ ਦੇਖੋ ਅੱਜ ਦਾ ਬਲੌਗ ਉਹ ਖੋਲ ਕੇ, ਉਹਦੇ ਅੱਜ ਵਾਲਾ ਬਲੌਗ ਆਪਣਾ ਦੇਖੋ ਦੇਖੋ।
ਪਾਪਾ ਦਾਦੂ ਦਾਦੂ
ਹਾਂਜੀ, ਹੈਂ ਆਰਜੂ ਅੰਦਰ ਬੈਠੀ ਆ, ਉਹਨੂੰ ਬੁਲਾਉਨੇ ਆ। ਬੁਲਾਓ ਜੀ ਆਰਜੂ ਨੂੰ, ਬੁਲਾ ਲਾ। ਆ ਲਓ ਆਪਣਾ ਦੁੱਧ। ਲੈ ਉਹ ਪਹਿਲਾਂ ਹੀ ਚੋਰੀ ਕਰਨ ਲੱਗ ਗਿਆ। ਓਏ ਅਨਮੋਲ ਦਾ ਰੁਕ ਜਾ, ਦੇ ਦਿੰਦੇ ਦੇ ਦਿੰਦੇ।
ਗੁੱਗੂ ਤੇਰਾ ਆ ਰਿਹਾ, ਤੇਰਾ ਆ ਰਿਹਾ, ਤੇਰਾ ਆ ਰਿਹਾ, ਉਹ ਤੇਰਾ ਹੋ ਰਿਹਾ, ਉਹ ਰਿਹਾ ਗੁੱਗੂ ਹੋ ਰਿਹਾ।
ਅਨਮੋਲ ਆਪਣਾ ਖਾ ਲਾ ਜਿਹੜਾ ਉਹ ਮ- ਚੀਜੀ ਆਈ ਹੈ ਤੇਰੀ ਕੋਈ, ਹੈ ਨਾ, ਪੀਜ਼ਾ ਪਤਾ ਨਹੀਂ ਕਿ ਉਹ ਆ ਸੱਚ ਉਹ ਕੀ,
ਇਹਨੂੰ ਮਿਨੀ ਪੀਜ਼ਾ ਕਹਿੰਦੇ ਆ।
ਪਲੇਟ ਤੇ ਚਮਚ ਲਿਆ।
ਹਾਂ ਮਿਨੀ ਪੀਜ਼ਾ, ਠੀਕ ਆ, ਉਹ ਖਾ ਲਾ ਤੇ ਆਪਣਾ ਅਮ, ਆ, ਠੀਕ ਆ, ਨਹੀਂ ਤਾਂ ਇਹਨੇ ਇਹਨੇ ਇਹ- ਇਹਨੇ ਤੇਰੇ ਵਾਸਤੇ ਕੁਛ ਨਹੀਂ ਛੱਡਣਾ, ਮੈਂ ਤੈਨੂੰ ਦੱਸ ਦੱਸਤਾ ਫੇਰ ਨਾ ਕਹੀਂ।
ਸ਼ੁਕਰ ਹੈ ਤਾਂ ਬੰਨਾ ਨੇ ਇੱਥੇ ਤਾਂ ਬਹੁਤ ਸਾਰੇ ਚੋਰ ਬੈਠੇ ਹੁੰਦੇ ਆ ਘਰੇ।
ਕਿਹੜੇ ਕਿਹੜੇ?
ਆਹ ਲੈ ਇੱਕ ਉਹ, ਇੱਕ ਉਹ।
ਉਹ ਛੋਟਾ, ਉਹ ਤਾਂ ਵਿਚਾਰਾ ਕਿੱਥੇ ਖਾਂਦਾ ਆ ਹੈਗਾ ਇਹ।
ਹਾਂ, ਉਹ ਦਵਾ ਮੇਰੇ ਪੈਕਟ ਖਾ ਗਿਆ ਸੀ ਇਹ ਪੂਰਾ ਪਰ ਲੈ ਕੇ ਘੁੱਗੂ।
ਅੱਛਾ, ਕੌਣ?
ਤੂੰ ਮੇਰੇ ਕੁਰਕੁਰੇ ਖਾ ਗਈ ਸੀਗੀ,
ਅੱਛਾ,
ਕਿਹੜੇ?
ਮੈਨੂੰ ਦਿੱਤੇ ਸੀ, ਕਹਿੰਦੇ ਇੰਨੀ ਖਾ ਲਈ। ਉਦੋਂ ਮੈਂ ਮੈਂ ਦੋਸਤ ਦੇ ਘਰੇ ਜਾਣਾ ਸੀਗਾ, ਇਹ ਮੈਨੂੰ ਫੜਾ ਕੇ ਇੰਨੇ ਕੁ ਖਾ ਲਈ, ਬਸ ਇੰਨੇ ਕੁ।
ਹਾਂ ਹਾਂ, ਅੱਛਾ,
ਇਹ ਭੱਜ ਗਈ, ਇਹਨੇ ਸਾਰਾ ਖਾ ਲਿਆ ਆਂਦੇ ਹੋਏ, ਮੈਂ ਇਹਨੇ ਮੈਂ ਖਤਮ ਵੀ ਕੀਤਾ ਹੋਇਆ ਸੀ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਤਾਂ ਬਦਲਾ ਸੀਗਾ ਨਾ, ਬਦਲਾ ਸੀਗਾ।
ਹਾਂ, ਤੁਸੀਂ ਰਲ ਕੇ ਰਲ ਕੇ ਖਾ ਲਓ, ਰਲ ਕੇ ਖਾ ਲਓ, ਠੀਕ ਆ, ਖਾਓ।
ਲਓ ਜੀ, ਹੁਣ ਆਪਾਂ ਛਕਣ ਲੱਗੇ ਜੀ ਪ੍ਰਸ਼ਾਦਾ, ਮੱਕੀ ਦੀ ਰੋਟੀ ਦੇ ਨਾਲ ਸਰੋਂ ਦਾ ਸਾਗ। ਆਜੋ ਕਰੋ ਟੇਸਟ ਜੀ। ਸਰਦੀਆਂ ਵਿੱਚ ਸਾਗ ਚਵਨਪ੍ਰਾਸ਼ ਦਾ ਕੰਮ ਕਰਦਾ, ਚਵਨਪ੍ਰਾਸ਼ ਦਾ।
ਲਓ ਜੀ, ਸਾਡਾ ਖਾਣਾ ਪਾਣੀ ਹੋ ਚੁੱਕਿਆ। ਹੋਪ ਤੁਹਾਡਾ ਵੀ ਖਾਣਾ ਪਾਣੀ ਹੋ ਚੁੱਕਿਆ ਹੋਊਗਾ। ਸੋ ਅਸੀਂ ਹੁਣ ਕ- ਸੌਣ ਲੱਗੇ ਹਾਂ ਜੀ, ਬਲੌਗ ਦਾ ਕਰਨ ਲੱਗੇ ਹਾਂ ਜੀ ਐਂਡ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਸਾਡਾ ਚੈਨਲ। ਸੋ ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ, ਖੁਸ਼ ਰਹੋ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। Good night, bye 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 bye.
Brand ਤੇਰੇ।
ਕਦੇ ਹੋ ਗਏ ਇਹਦਾ ਵੀਡੀਓ ਬਾਏ ਬਾਏ ਕਰਦੇ ਹੀ ਥੱਲੇ ਰਹਿ ਪੈਂਦੇ ਆ।